ਪੰਥਕ ਅਕਾਲ ਨੂੰ ਵੀ ਇਹਨਾਂ ਨੇ ਰੋਕਿਆ ਗਿਆ, ਸੰਗਤਾਂ ਨੂੰ ਇੰਨਾ ਇਹਨਾਂ ਨੇ ਪਰੇਸ਼ਾਨ ਕੀਤਾ, ਨੌਜਵਾਨਾਂ ਦੀਆਂ ਪੱਗਾਂ ਤੱਕ ਲਾਹੀਆਂ ਗਈਆਂ। ਲੱਖੇ ਸਿਧਾਣੇ ਦੀ ਇਹਨਾਂ ਨੇ ਧੱਕਾ ਮੁੱਕੀ ਕਰਦਿਆਂ ਪੱਗ ਲਾਹ ਕੇ ਰੱਖ ਦਿੱਤੀ। ਕਿੱਡਾ ਕਿ ਸਰਕਾਰ ਦਾ ਵਤੀਰਾ ਵਾ। ਸਰਕਾਰ ਤੇ ਆਪਣੇ ਪੂਰੇ ਹੱਦ ਤੇ ਉਤਰੀ ਆ, ਪਤਾ ਨਹੀਂ ਕੁਰਸੀ ਦਾ ਜਿਹੜਾ ਨਸ਼ਾ ਵਾ ਉਹ ਕਿੰਨਾ ਚਿਰ ਰਹਿਣਾ ਵਾ, ਪਰ ਇਹ ਜਿਹੜਾ ਇਹਨਾਂ ਨੂੰ ਖਮਿਆਜਾ ਭੁਗਤਣਾ ਪੈਣਾ, ਕਿਉਂਕਿ ਸਰਕਾਰ ਨੂੰ ਵੀ ਇੰਨੀ ਅੱਤ ਤੇ ਰੱਬ ਦਾ ਵੈਰ ਹੁੰਦਾ ਜਿੰਨੀ ਸਰਕਾਰ ਨੇ ਅੱਤ ਕੀਤੀ। ਹੁਣ ਬਹੁਤ ਸੰਗਤਾਂ ਨੂੰ ਰੋਕਿਆ ਗਿਆ, ਸਾਰੇ ਲੀਡਰ, ਜਿੰਨੀਆਂ ਬੱਸਾਂ ਕਿਤੇ ਪੰਜ ਪੰਜ ਸੱਤ ਸੱਤ ਬੱਸਾਂ ਇਕੱਠੀਆਂ ਰੋਕੀਆਂ ਇਹਨਾਂ ਨੇ, ਬਹੁਤ ਸੰਗਤ ਰੋਕੀ, ਨਹੀਂ ਤੇ ਰੋ ਨਾ ਰੋਕਦੇ ਇੱਥੇ ਕਿਤੇ ਖਲੋਣ ਨੂੰ ਜਗ੍ਹਾ ਨਹੀਂ ਰਹਿਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਇੱਥੇ ਜੋ ਇਕੱਠ ਰੱਖਿਆ ਗਿਆ ਸੀ, ਜੋ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਮੁਖੀ ਭਾਈ ਅੰਮ੍ਰਿਤਪਾਲ ਸਿੰਘ ਅਤੇ ਜੋ ਸਾਥੀ ਆਗੂ ਨੇ, ਉਹਨਾਂ ਦੀ ਜੋ ਜੇਲ੍ਹ ਤਬਦੀਲੀ ਦੇ ਲਈ ਇੱਥੇ ਜੋ ਇੱਕ ਸ਼ਾਂਤਮਈ ਤੇ ਸੰਵਿਧਾਨਕ ਤਰੀਕੇ ਦੇ ਨਾਲ ਇਕੱਠ ਰੱਖਿਆ ਗਿਆ ਸੀ, ਉਸ ਵਿੱਚ ਜੋ ਮਤੇ ਪਾਏ ਗਏ ਨੇ ਵੀ ਜਿੰਨੇ ਵੀ ਆਗੂ ਨੇ, ਜੋ ਸਿਆਸੀ ਸਿਆਸਤਦਾਨ ਨੇ, ਜਿਨ੍ਹਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਦਾ ਵਿਰੋਧ ਕੀਤਾ ਪਹਿਲੋਂ ਤੇ ਉਸ ਤੋਂ ਬਾਅਦ ਚੋਂ ਐਨ ਐਸ ਏ ਲਾਉਣ ਦੇ ਵਿੱਚ ਸਹਿਯੋਗੀ ਬਣੇ ਨੇ, ਉਹਨਾਂ ਦਾ ਪੂਰਨ ਤੌਰ ਤੇ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਵਿੱਚ ਬਾਈਕਾਟ ਕੀਤਾ ਜਾਵੇ ਤੇ ਜਿਨ੍ਹਾਂ ਜਿਨ੍ਹਾਂ ਸਿਆਸਤਦਾਨਾਂ ਨੇ ਸਾਥ ਦਿੱਤਾ ਹੈ ਉਹਨਾਂ ਦੀ ਹਮਾਇਤ ਕੀਤੀ ਜਾਵੇ, ਚਾਹੇ ਇੱਥੇ ਹਾਜ਼ਰੀ ਲਾ ਕੇ ਤੇ ਚਾਹੇ ਸੋਸ਼ਲ ਮੀਡੀਆ ਦੁਆਰਾ। ਬਾਕੀ ਜੋ ਸਿੱਖਾਂ ਦੀ ਸਿਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜੋ ਇੱਕ ਨਿਰਾਦਰ ਕੀਤਾ ਹੈ ਪੰਜਾਬ ਸਰਕਾਰ ਵੱਲੋਂ ਤੇ ਸੈਂਟਰ ਸਰਕਾਰ ਵੱਲੋਂ, ਮਿਲਣ ਦਾ ਵੀ ਸਮਾਂ ਨਾ ਦੇ ਕੇ ਉਸ ਦੀ ਜੋ ਨਿੰਦਿਆ ਕੀਤੀ ਹੈ, ਤੇ ਜੋ ਭੁੱਖ ਹੜਤਾਲ ਸੰਬੰਧੀ, ਜੋ ਪਰਿਵਾਰਾਂ ਦੀ ਭੁੱਖ ਹੜਤਾਲ ਸੰਬੰਧੀ ਅਤੇ ਜੋ ਜੇਲ੍ਹਾਂ ਵਿੱਚ ਜੋ ਆਗੂ ਨੇ ਡਿਬਰੂਗੜ੍ਹ ਅਤੇ ਅੰਮ੍ਰਿਤਸਰ ਸਾਹਿਬ ਜੇਲ੍ਹਾਂ ਵਿੱਚ, ਉਹਨਾਂ ਦੀ ਭੁੱਖ ਹੜਤਾਲ ਦਾ ਵੀ ਜੋ ਹੱਲ ਕਰਨ ਸੰਬੰਧੀ ਜੋ ਸਬ ਕਮੇਟੀ ਐਸ ਜੀ ਪੀ ਸੀ ਨੇ ਬਣਾਈ ਸੀ, ਉਹਨਾਂ ਨੇ ਜੋ ਗੱਲਬਾਤ ਕੀਤੀ ਹੈ ਉਸ ਦਾ ਹੱਲ ਕਰਨ ਸੰਬੰਧੀ ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਵੀ ਬੇਨਤੀ ਕੀਤੀ ਗਈ ਹੈ। ਬਾਕੀ ਜੋ ਸਮੁੱਚੀ ਕੌਮ ਦੇ ਬੰਦੀ ਸਿੰਘਾਂ ਦੀ ਜੋ ਬੰਦ ਖਲਾਸੀ ਲਈ ਜੋ ਇੱਕ ਅਪ੍ਰੈਲ ਦੇ ਮਹੀਨੇ ਵਿੱਚ ਜੋ ਜੋ ਇੱਕ ਮਾਰਚ ਰੱਖਿਆ ਗਿਆ, ਉਸ ਦੀ ਵੀ ਹਮਾਇਤ ਕੀਤੀ ਗਈ ਹੈ। ਤੇ ਇਹ ਜੋ ਮਤੇ ਨੇ ਇੱਥੇ ਪਾਸ ਹੋਏ ਨੇ, ਬੜਾ ਇੱਕ ਕੌਮ ਦੇ ਧੰਨਵਾਦੀ ਹਾਂ, ਕੌਮ ਦੇ ਰਿਣੀ ਹਾਂ ਵੀ ਐਡਾ ਵੱਡਾ ਸਹਿਯੋਗ, ਹਜ਼ਾਰਾਂ ਦਾ ਜੋ ਠਾਠਾ ਮਾਰਦਾ ਇਕੱਠ ਹੈ, ਉਹ ਕੌਮ ਨੇ ਅੱਜ ਪਰਿਵਾਰਾਂ ਦੇ ਝੋਲੀ ਪਾਇਆ ਹੈ। ਤੇ ਇਹੋ ਮੇਰੀਆਂ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ। ਹਾਂਜੀ, ਦੇਖੋ, ਬੜਾ ਜ਼ਿਆਦਾ ਇਹ ਵੀ ਮਤਾ ਪਾਸ ਹੋਇਆ ਜੋ ਹਾਊਸ ਅਰੈਸਟ ਕੀਤਾ ਗਿਆ। ਮੈਂ ਤਾਂ ਸਮਝਦਾ ਜੇ ਇੱਥੇ ਕਾਫੀ ਹਜ਼ਾਰਾਂ ਦਾ ਇਕੱਠ ਹੈ ਤੇ ਐਦੂੰ ਕਈ ਗੁਣਾ ਹਜ਼ਾਰਾਂ ਦੇ ਇਕੱਠ ਨੂੰ ਜੋ ਸਰਕਾਰ ਨੇ ਰੋਕ ਲਿਆ। ਬੜੀ ਜ਼ਿਆਦਾ ਪਿੰਡਾਂ ਦੇ ਵਿੱਚ ਨਾਕਾਬੰਦੀ ਕੀਤੀ ਗਈ ਹੈ, ਬੜੇ ਜਾਦੂ ਜ਼ਿਆਦਾ ਆਗੂ ਨੇ ਉਹਨਾਂ ਨੂੰ ਘਰੇ ਹੀ ਨਜ਼ਰਬੰਦ ਕੀਤਾ ਗਿਆ ਹੈ। ਜੋ ਲੱਖਾ ਸਿੰਘ ਸਿਧਾਣਾ, ਇੱਥੋਂ ਤੱਕ ਕਿ ਪੁਲਿਸ ਵੱਲੋਂ ਉਹਨਾਂ ਦੀ ਪੱਗ ਨੂੰ ਵੀ ਹੱਥ ਪਾਇਆ ਗਿਆ ਹੈ। ਤਾਂ ਇੱਕ ਜੋ ਤਸ਼ੱਦਦ ਦੀ ਮੈਂ ਕਹੂੰਗਾ ਇੰਤਹਾ ਕੀਤੀ ਗਈ ਹੈ ਸਰਕਾਰ ਵੱਲੋਂ, ਤੇ ਇਸ ਦੀ ਵੀ ਜੋ ਨਿਖੇਧੀ ਕੀਤੀ ਗਈ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸਤਿਕਾਰਯੋਗ ਵਾਰਸ ਜਥੇਬੰਦੀ ਦੇ ਮੁਖੀ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਮੁੱਚੇ ਸਾਥੀ ਜੋ ਸਮੇਂ ਦੀ ਹਕੂਮਤ ਵੱਲੋਂ, ਪੰਜਾਬ ਸਰਕਾਰ ਵੱਲੋਂ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਕੀਤੇ ਗਏ, ਉਹਨਾਂ ਦੀ ਪੰਜਾਬ ਵਾਪਸੀ ਜਾਂ ਰਿਹਾਈ ਵਾਸਤੇ ਅਤੇ ਸਮੁੱਚੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਸੰਗਤਾਂ ਦੇ ਅੰਦਰ ਜਿਹੜਾ ਦਰਦ ਆ, ਉਹ ਅੱਜ ਦਾ ਇਕੱਠ ਜਿਹੜਾ ਦਰਸਾ ਰਿਹਾ ਏ ਕਿ ਸੰਗਤਾਂ ਦਾ ਬਹੁਤ ਭਾਰੀ ਇਕੱਠ ਜਿਹੜਾ ਏ ਉਹ ਕੌਮ ਦੀ ਆਵਾਜ਼ ਹੈ। ਕੌਮ ਦੀ ਆਵਾਜ਼ ਨੂੰ ਕਦੇ ਦਬਾਇਆ ਨਹੀਂ ਜਾ ਸਕਦਾ। ਇਸ ਕਰਕੇ ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਸਿੱਖਾਂ ਦੇ ਮਸਲਿਆਂ ਵੱਲ ਧਿਆਨ ਦੇਣਾ ਚਾਹੀਦਾ ਏ, ਕਿਉਂਕਿ ਜੇ ਅਸੀਂ ਕਿਸੇ ਨੂੰ ਕਿਸੇ ਦੇ ਉੱਤੇ ਵਾਧਾ ਨਹੀਂ ਕਰਦੇ ਤੇ ਸਾਡੇ ਨਾਲ ਵੀ ਇਸ ਤਰ੍ਹਾਂ ਦਾ ਕੁਝ ਨਾ ਕੀਤਾ ਜਾਵੇ। ਸਾਡੇ ਗੁਰੂ ਦਾ ਸੰਦੇਸ਼, ਉਪਦੇਸ਼ ਹੈ ਕਿ ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰ ਹਾਈ। ਪਰ ਅਜੇ ਤੱਕ ਹਕੂਮਤਾਂ ਨੇ ਬਹੁਤ ਧੱਕੇ ਕੀਤੇ ਸਿੱਖਾਂ ਦੇ ਨਾਲ। ਸਾਡਾ ਇਤਿਹਾਸ ਕੁਰਬਾਨੀਆਂ ਨਾਲ ਭਰਿਆ ਪਿਆ ਏ, ਪਰ ਸਮੇਂ ਦੀ ਹਕੂਮਤ ਨੂੰ ਇਹਨਾਂ ਗੱਲਾਂ ਤੋਂ ਜਿਹੜਾ ਹੈ ਉਹ ਸਬਕ ਲੈਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਅੱਜ ਬੜਾ ਅਜੀਬ ਵਰਤਾਰਾ ਵਰਤਿਆ, ਜਦੋਂ ਬਿਲਕੁਲ ਸ਼ਾਂਤਮਈ, ਜਿਹਦੇ ਵਿੱਚ ਕੋਈ ਭੜਕਾਹਟ ਨਹੀਂ, ਉਸ ਇਕੱਠ ਦੀ ਕਾਲ ਦਿੱਤੀ ਗਈ ਤੇ ਉਸ ਇਕੱਠ ਨੂੰ ਰੋਕਣ ਵਾਸਤੇ ਸਰਕਾਰ ਵੱਲੋਂ ਬੜੇ ਘਟੀਆ ਹੱਥਕੰਡੇ ਅਪਣਾਏ ਗਏ, ਪਰੰਤੂ ਫਿਰ ਵੀ ਸਿੱਖ ਸੰਗਤਾਂ ਵੱਡੀ ਗਿਣਤੀ ਵਿੱਚ ਇੱਥੇ ਪਹੁੰਚੀਆਂ ਨੇ। ਇਸ ਗੱਲ ਦਾ ਜਿੱਥੇ ਵਧਾਈ ਸਿੱਖ ਸੰਗਤਾਂ ਨੂੰ, ਉੱਥੇ ਸਰਕਾਰ ਨੂੰ ਵੀ ਜਿਹੜਾ ਇਸ ਸਟੇਜ ਤੋਂ ਵੱਖ-ਵੱਖ ਬੁਲਾ ਰਹੇ ਨੇ, ਜਿਹੜਾ ਉਹਦੇ ਜਿਹੜਾ ਸਰਕਾਰ ਦੇ ਕਰੂਪ ਚਿਹਰੇ ਦੀ ਨਿੰਦਾ ਕੀਤੀ ਆ। ਅੱਜ ਇਸ ਇਕੱਠ ਦੀ ਇੱਕ ਖਾਸ ਜਿਹੜੀ ਆ ਚੀਜ਼ ਸਾਹਮਣੇ ਆਈ ਆ ਕਿ ਜਦੋਂ ਜਥੇਬੰਦੀ ਵਾਰਸ ਪੰਜਾਬ ਦੇ ਵੱਲੋਂ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਜਿਹੜਾ ਜੇਲ੍ਹ ਦੇ ਵਿੱਚੋਂ ਸੁਨੇਹਾ ਭੇਜਿਆ ਗਿਆ ਕਿ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਦਾ ਵੀ ਨਾਲ ਦੀ ਨਾਲ ਜਿਹੜਾ ਉਹ ਸਵਾਗਤ ਕਰਦੇ ਹਾਂ, ਉਹਦੇ ਵਾਸਤੇ ਵੀ ਜਿਹੜਾ ਵਾ ਯਤਨ ਕਰਨੇ ਚਾਹੀਦੇ ਨੇ। ਇਸ ਸੰਬੰਧ ਵਿੱਚ ਜਿਹੜਾ ਅੱਠ ਮਤੇ ਅੱਜ ਜਿਹੜਾ ਇਸ ਪੰਥਕ ਇਕੱਠ ਵੱਲੋਂ ਪਾਸ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ ਜਿੱਥੇ ਸਰਕਾਰ ਦੀ ਸਾਜ਼ਿਸ਼ ਦਾ ਪਰਦਾਫਾਸ਼ ਕੀਤਾ ਗਿਆ, ਜਿੱਥੇ ਸਰਕਾਰ ਦੇ ਵੱਲੋਂ ਜਿਹੜੀਆਂ ਕੀਤੀਆਂ ਗਈਆਂ ਨਿੰਦਣਯੋਗ ਕਾਰਵਾਈਆਂ ਉਹਨਾਂ ਦਾ ਪਰਦਾਫਾਸ਼ ਕੀਤਾ ਗਿਆ, ਜਿੱਥੇ ਬਿਨਾਂ ਕਾਰਨ ਸਿੱਖ ਨੌਜਵਾਨਾਂ ਨੂੰ ਜਿਹੜਾ ਨਿਸ਼ਾਨੇ ਤੇ ਲਾ ਕੇ ਨਜ਼ਰਬੰਦ ਕਰਨ ਦਾ ਪਰਦਾਫਾਸ਼ ਕੀਤਾ ਗਿਆ, ਜਿੱਥੇ ਝੂਠੇ ਕੇਸ ਪਾਉਣ ਦੇ ਬਾਰੇ ਸਰਕਾਰ ਦੀ ਆਲੋਚਨਾ ਕਰਦਿਆਂ ਪਰਦਾਫਾਸ਼ ਕੀਤਾ ਗਿਆ, ਉਥੇ ਨਾਲ ਦੀ ਨਾਲ ਬਾਕੀ ਵੀ ਜਿਹੜੀਆਂ ਜਿਹੜਾ ਕੌਮ ਨੇ ਉਹਨਾਂ ਦੇ ਮਗਰ ਸਟੈਂਡ ਲਿਆ, ਜਿਹੜਾ ਕੌਮ ਨੇ ਪ੍ਰੋਗਰਾਮ ਉਲੀਕੇ ਆ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਅੱਜ ਇੱਥੇ ਮਤਿਆਂ ਦੇ ਰੂਪ ਦੇ ਵਿੱਚ ਸਾਹਮਣੇ ਆਈਆਂ ਨੇ ਤੇ ਸਾਰਿਆਂ ਨੇ ਜਿਹੜਾ ਇਹਦਾ ਬੜੇ ਵੱਡੇ ਪੱਧਰ ਤੇ ਸਮੁੱਚੀ ਸਿੱਖ ਸੰਗਤ ਵੱਲੋਂ ਜਿਹੜਾ ਇੱਕ ਬੜੇ ਜੋਸ਼ ਨਾਲ ਜਿਹੜਾ ਇਸ ਚੀਜ਼ ਦਾ ਸਵਾਗਤ ਕੀਤਾ ਗਿਆ ਕਿ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਵੀ ਕਮੇਟੀ ਬਣਾਈ ਗਈ ਆ, ਉਹਦੇ ਵੱਲੋਂ ਜਿਹੜਾ ਆਉਣ ਵਾਲੇ ਭਵਿੱਖ 'ਚ ਕੋਈ ਪ੍ਰੋਗਰਾਮ ਦਿੱਤਾ ਜਾਊਗਾ, ਇਹ ਸਾਰੇ ਬੰਦੀ ਸਿੰਘਾਂ ਦੇ ਪਰਿਵਾਰ, ਪਹਿਲੇ ਪੁਰਾਤਨ ਬੰਦੀ ਸਿੰਘਾਂ ਦੇ ਪਰਿਵਾਰ ਤੇ ਸਮੁੱਚੀ ਸਿੱਖ ਸੰਗਤ ਜਿਹੜਾ ਉਸ ਪ੍ਰੋਗਰਾਮ ਦਾ ਜਿਹੜਾ ਉਹ ਉਡੀਕ ਵੀ ਕਰੂਗੀ ਤੇ ਉਹਦੇ ਨਾਲ ਜਿਹੜਾ ਆਪਣੀ ਸਹਿਮਤੀ ਪ੍ਰਗਟ ਕਰਦੇ ਉਹਨੂੰ ਨੇਪਰੇ ਵੀ ਚਾੜ੍ਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿੱਥੇ ਬਹੁਤ ਹੀ ਵੱਡਾ ਠਾਠਾ ਮਾਰਦਾ ਅੱਜ ਪੰਥ ਪੰਥਕ ਇਕੱਠ ਹੋਇਆ, ਜਿੱਥੇ ਕਿ ਸਰਕਾਰਾਂ ਵੱਲੋਂ ਬਹੁਤ ਸਾਰੀਆਂ ਸਿੱਖ ਜਥੇਬੰਦੀਆਂ ਜਿਨ੍ਹਾਂ ਨੂੰ ਹੋਮ ਅਰੈਸਟ ਕੀਤਾ ਗਿਆ ਹੈ, ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਅੱਜ ਜੋ ਇੱਕ ਪੰਥਕ ਆਵਾਜ਼ ਹੈ ਉੱਠ ਕੇ ਨਾ ਆਵੇ, ਪਰ ਮੈਨੂੰ ਲੱਗਦਾ ਇਹ ਬਹੁਤ ਵੱਡੇ ਮਨੁੱਖੀ ਅਧਿਕਾਰਾਂ ਦੀ ਕਾਣ ਹੈ। ਤੇ ਅੱਜ ਜੇ ਅਸੀਂ ਲੋਕਤੰਤਰ ਦੀ ਗੱਲ ਕਰੀਏ ਤਾਂ ਸ਼ਰੇਆਮ ਲੋਕਤੰਤਰ ਦਾ ਜੋ ਹੈ ਅੱਜ ਕਿਤੇ ਨਾ ਕਿਤੇ ਖੂਨ ਹੁੰਦਾ ਨਜ਼ਰ ਆਇਆ ਹੈ। ਡੈਮੋਕ੍ਰੇਸੀ ਜਿਸ ਦੇ ਵਿੱਚ ਕਿ ਸਾਨੂੰ ਆਪਣੀ ਆਵਾਜ਼ ਰੱਖਣ ਦਾ ਪੂਰਾ ਹੱਕ ਹੈਗਾ, ਅੰਦੋਲਨ ਕਰਨ ਦਾ ਪੂਰਾ ਹੱਕ ਹੈਗਾ, ਅੱਜ ਉਸ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਗਈ ਹੈ। ਚਾਹੇ ਸੂਬੇ ਦੀਆਂ ਹਕੂਮਤਾਂ ਹੋਣ, ਚਾਹੇ ਸੈਂਟਰ ਦੀ ਹਕੂਮਤ ਹੋਵੇ, ਮੈਨੂੰ ਲੱਗਦਾ ਅੱਜ ਦਾ ਇਹ ਜਿਹੜਾ ਦ੍ਰਿਸ਼ ਦੇਖ ਕੇ, ਠਾਠਾ ਮਾਰਦਾ ਇਕੱਠ ਦੇਖ ਕੇ ਕਿਤੇ ਨਾ ਕਿਤੇ ਉਹ ਹੋਸ਼ 'ਚ ਜ਼ਰੂਰ ਆਣਗੇ ਕਿ ਭਾਈ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਨੇ ਕਿ ਕੋਈ ਪਾਪ ਨਹੀਂ ਸੀ ਕੀਤਾ, ਸਿੱਖੀ ਜਿਹੜੇ ਬੱਚਿਆਂ ਨੂੰ ਅੰਮ੍ਰਿਤ ਸੰਚਾਰ ਵੱਲ ਤੋਰਿਆ, ਜਿਹੜੇ ਨਸ਼ਿਆਂ 'ਚ ਬੱਚੇ ਸੀ ਉਹਨਾਂ ਨੂੰ ਨਸ਼ਿਆਂ ਤੋਂ ਮੋੜਿਆ, ਤਾਂ ਕੀ ਇਹ ਪਾਪ ਹੈ? ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਦੇਖੋ, ਇਹ ਬਹੁਤ ਵੱਡੀ ਹਿਊਮਨ ਰਾਈਟ ਵਾਇਲੇਸ਼ਨ ਹੋ ਰਹੀ ਹੈ ਤੇ ਇਹ ਸਾਡੀਆਂ ਹਕੂਮਤਾਂ ਨੂੰ ਸਮਝਣਾ ਪਏਗਾ ਕਿ ਸਿੱਖ ਸਿੱਖ ਉਹ ਨੇ, ਉਹ ਅਕਾਲ ਪੁਰਖ ਦੀ ਫੌਜ ਹੈ ਜੋ ਇੱਕ ਇੱਕ ਸਵਾ ਲੱਖ ਦੇ ਬਰਾਬਰ ਹੈ, ਔਰ ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਹੁਣ ਤਿੱਕਰ ਸਿੱਖਾਂ ਦਾ ਬਹੁਤ ਵੱਡਾ ਜਿਹੜਾ ਯੋਗਦਾਨ ਇਸ ਦੇਸ਼ ਦੇ ਲਈ, ਇਸ ਸੂਬੇ ਦੇ ਲਈ ਹੈ। ਜੇਕਰ ਸੌ ਸਿਰ ਗਏ ਸੀ ਤਾਂ ਉਹਨਾਂ ਚੋਂ ਨੱਬੇ ਸਿੱਖ ਜਿਹੜੇ ਹੈ, ਨੱਬੇ ਸਿਰ ਜਿਹੜੇ ਉਹ ਸਿੱਖਾਂ ਦੇ ਸੀ। ਤੇ ਇਹ ਗੱਲਾਂ ਨੂੰ ਇਹ ਯਾਦ ਰੱਖਣ, ਸਾਡੇ ਗੁਰੂ ਮਹਾਰਾਜ ਜੀ ਤੇ ਵਕਤ ਤੋਂ ਸ਼ਹਾਦਤਾਂ ਪੈਂਦੀਆਂ ਆ ਰਹੀਆਂ ਇਸ ਹਿੰਦ ਦੀ ਚਾਦਰ ਦੇ ਲਈ, ਤੇ ਅੱਜ ਜਦ ਦੇਸ਼ ਦੇ ਬਾਰਡਰਾਂ ਤੇ ਸ਼ਹੀਦ ਹੋਣਾ ਹੁੰਦਾ ਉਦੋਂ ਅਸੀਂ ਦੇਸ਼ ਭਗਤ ਹੋ ਜਾਂਦੇ ਹਾਂ, ਜਦ ਅਸੀਂ ਆਪਦੇ ਹੱਕਾਂ ਦੀ ਗੱਲ ਕਰਦੇ ਹਾਂ ਤੇ ਅਸੀਂ ਖਾਲਿਸਤਾਨੀ ਜਾਂ ਅੱਤਵਾਦੀ ਕਹਿਲਾਉਂਦੇ ਹਾਂ। ਸਾਡੇ ਬੱਚਿਆਂ ਦਾ ਕਸੂਰ ਕੀ ਸੀ ਜਿਨ੍ਹਾਂ ਨੂੰ ਇੰਨੀ ਦੂਰ ਅਸਾਮ ਦੇ ਵਿੱਚ ਐਨ ਐਸ ਏ ਲਗਾ ਕੇ ਭੇਜ ਦਿੱਤਾ ਗਿਆ? ਕੀ ਇਹ ਪੰਜਾਬ ਦੇ ਜੇਲ੍ਹਾਂ 'ਚ ਨਹੀਂ ਰਹਿ ਸਕਦੇ ਸੀ? ਅਗਰ ਤੁਹਾਨੂੰ ਲੱਗਦਾ ਸੀ, ਮਸਲਾ ਕੀ ਸੀ? ਮਸਲਾ ਕੋਈ ਵੀ ਨਹੀਂ ਸੀ। ਕੀ ਕੀ ਗੁਨਾਹ ਕੀਤਾ ਸੀ ਅੰਮ੍ਰਿਤਪਾਲ ਨੇ? ਉਹੀ ਲੋਕ ਨੇ ਜਿਹੜੇ ਹਿੰਦੂ ਰਾਸ਼ਟਰ ਦੀ ਗੱਲ ਕਰਦੇ ਨੇ, ਪਰ ਉਹਨਾਂ ਨੂੰ ਇਨਾਮ ਦਿੱਤੇ ਜਾਂਦੇ ਨੇ, ਉਹਨਾਂ ਨੂੰ ਬੁਲਟ ਪ੍ਰੂਫ ਜੈਕਟਾਂ ਦਿੱਤੀਆਂ ਜਾਂਦੀਆਂ ਨੇ। ਤੁਸੀਂ ਜਿਹੜਾ ਇਹ ਵਿਤਕਰਾ ਕਦ ਤਿੱਕਰ ਸਿੱਖਾਂ ਦੇ ਨਾਲ ਕਰੋਗੇ? ਕਦ ਤਿੱਕਰ ਤੁਸੀਂ ਜਿਹੜਾ ਸਿੱਖਾਂ ਨੂੰ ਇਹ ਇਹ ਮਹਿਸੂਸ ਕਰਵਾਓਗੇ ਅਸੀਂ ਇਸ ਦੇਸ਼ ਦਾ ਹਿੱਸਾ ਨਹੀਂ, ਜਦ ਕਿ ਤੁਸੀਂ ਸਾਨੂੰ ਬਾਰ-ਬਾਰ ਕਹਿੰਦੇ ਹੋ ਕਿ ਸਿੱਖ ਜਿਹੜੇ ਇਸ ਦੇਸ਼ ਦਾ ਹਿੱਸਾ ਹੈ, ਸਿੰਪਥੀ ਦਿਖਾਉਂਦੀਆਂ ਨੇ ਹਕੂਮਤਾਂ, ਪਰ ਜਦੋਂ ਕੋਈ ਇੱਦਾਂ ਦੀ ਗੱਲ ਆਉਂਦੀ ਹੈ ਤਾਂ ਸਿੱਖਾਂ ਦੇ ਉੱਤੇ ਤੁਸੀਂ ਐਨ ਐਸ ਏ ਲਗਾ ਕੇ ਸਾਡੇ ਬੱਚਿਆਂ ਨੂੰ ਅੰਦਰ ਭੇਜ ਦਿਓ। ਅਸੀਂ ਸੈਂਟਰ ਨੂੰ, ਸੂਬਾ ਸਰਕਾਰ ਨੂੰ, ਕਿਉਂਕਿ ਮੈਂ ਸੀ ਐਮ ਸਾਹਿਬ ਨੂੰ ਕਹਿਣਾ ਚਾਹੁੰਦੀ ਹਾਂ, ਤੁਸੀਂ ਇੱਕ ਮਹੀਨਾ ਪਹਿਲੇ ਜਿਹੜੀਆਂ ਆਸਾਮ ਦੀਆਂ ਜੇਲ੍ਹਾਂ ਸਾਫ਼ ਕਰਵਾ ਦਿੱਤੀਆਂ ਸੀ ਇਹਨਾਂ ਬੱਚਿਆਂ ਨੂੰ ਉੱਥੇ ਭੇਜਣ ਦੇ ਲਈ, ਕਿਰਪਾ ਕਰਕੇ ਅਸੀਂ ਤੁਹਾਨੂੰ ਅਪੀਲ ਕਰਦੇ ਹਾਂ ਕਿ ਸਾਡੇ ਬੱਚੇ ਉੱਥੋਂ ਲਿਆ ਕੇ ਪੰਜਾਬ 'ਚ ਤੁਸੀਂ ਸ਼ਿਫਟ ਕਰੋ। ਭਾਈ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਨੇ ਕਿ ਇੱਕ ਜਿਹੜੀਆਂ ਮਾਵਾਂ ਰੋ ਰਹੀਆਂ ਸੀ, ਨਸ਼ਿਆਂ ਤੋਂ ਬੱਚੇ ਡੁੱਬਦੇ ਜਾ ਰਹੇ ਸੀ, ਉਹਨਾਂ ਬੱਚਿਆਂ ਨੂੰ ਜਿਹੜਾ ਹੈ ਅੰਮ੍ਰਿਤ ਸੰਚਾਰ ਕਰਵਾ ਕੇ ਸਿੱਧੇ ਰਸਤੇ ਵਿਖਾਏ। ਮੈਂ ਇੱਥੇ ਆਈ, ਮੈਨੂੰ ਕਈ ਮਾਵਾਂ ਨੇ ਦੱਸਿਆ ਕਿ ਆਹ ਭੈਣ ਜੀ ਸਾਡੇ ਬੱਚੇ ਸੀ ਔਰ ਆਹ ਦੇਖੋ ਹੁਣ ਅੱਜ ਸਾਡੇ ਬੱਚੇ ਜਿਹੜੇ ਭਾਈ ਸਾਹਿਬ ਨੂੰ ਮਿਲਣ ਤੋਂ ਬਾਅਦ ਸਿੱਖੀ ਸਰੂਪ ਧਾਰ ਗਏ।
ਤੇ ਕੀ ਇਹ ਗੁਨਾਹ ਸੀ? ਜੋ ਕੰਮ ਇਹ ਸਿੱਖ ਸੰਸਥਾਵਾਂ ਨੂੰ ਜਾਂ ਬਹੁਤ ਹੋਰ ਧਰਮ ਪ੍ਰਚਾਰਕਾਂ ਨੂੰ ਕਰਨਾ ਚਾਹੀਦਾ ਸੀ, ਉਹ ਭਾਈ ਅੰਮ੍ਰਿਤਪਾਲ ਜੀ ਨੇ ਕੀਤਾ, ਤੇ ਉਹਨਾਂ ਨੂੰ ਇਹ ਸਜ਼ਾ ਦੇਣੀ ਸਰਾਸਰ ਮਾਨਵਤਾ ਦਾ ਘਾਣ ਹੈ, ਸਰਾਸਰ ਮਨੁੱਖੀ ਅਧਿਕਾਰਾਂ ਦਾ ਘਾਣ ਹੈ, ਜਿਸ ਦਾ ਮੈਂ ਡਟ ਕੇ ਸਖਤ ਸ਼ਬਦਾਂ ਦੇ ਵਿੱਚ ਵਿਰੋਧ ਕਰਦੀ ਹਾਂ। ਮਨੁ ਸੰਗਠਨ ਰਾਹੀਂ ਅਸੀਂ ਇਸ ਮਸਲੇ ਨੂੰ ਯੂਐਨਓ ਤੱਕ ਵੀ ਲਿਜਾਵਾਂਗੇ। ਅਸੀਂ ਇਹ ਮਨੁੱਖੀ ਹੱਕਾਂ ਦੀ ਜੋ ਘਾਣ ਹੋ ਰਹੀ ਹੈ, ਹੋਣ ਨਹੀਂ ਦੇਵਾਂਗੇ। ਜਿਵੇਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਵੱਲੋਂ ਵੀ ਹੁਕਮ ਕੀਤਾ ਗਿਆ ਹੈ ਕਿ ਅੱਗੇ ਜੋ ਰੋਸ ਮਾਰਚ ਕੀਤੇ ਜਾਣਗੇ ਅਪ੍ਰੈਲ ਦੇ ਵਿੱਚ ਵੀ, ਸਾਡਾ ਸੰਗਠਨ ਵੀ ਉਹਨਾਂ ਦੇ ਨਾਲ ਇਸ ਜੋ ਰੋਸ ਪ੍ਰਦਰਸ਼ਨ ਦੇ ਵਿੱਚ ਹਿੱਸਾ ਬਣੇਗਾ। ਔਰ ਅਸੀਂ ਬਾਪੂ ਜੀ ਤੇ ਮਾਤਾ ਜੀ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਤੁਹਾਡੇ ਬੱਚੇ ਤੁਹਾਡੇ ਨਾਲ ਆ। ਅਸੀਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਔਲਾਦ ਹਾਂ, ਅਸੀਂ ਖਾਲਸਾ ਪੰਥ ਦੀ ਔਲਾਦ ਹਾਂ। ਅਸੀਂ ਇਹ ਜਿਹੜੇ ਜਬਰ ਜਨਾਹ ਸਿੱਖ ਸਿੱਖ ਕੌਮ ਤੇ ਹੋ ਰਿਹਾ, ਉਹਨੂੰ ਕਦੇ ਬਰਦਾਸ਼ਤ ਨਹੀਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਆਈਆਂ ਸੰਗਤਾਂ ਦਾ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ ਕਿ ਜਿਹੜੀਆਂ ਇੰਨੇ ਪ੍ਰਸ਼ਾਸਨ ਦੇ ਰੋਕਣ ਦੇ ਬਾਵਜੂਦ ਵੀ ਸੰਗਤਾਂ ਨੇ ਇੰਨਾ ਇਕੱਠ ਨੂੰ ਮਤਲਬ ਸ਼ਮੂਲੀਅਤ ਦਿੱਤੀ ਆ, ਇੰਨਾ ਪ੍ਰਭਾਵ ਪਾਇਆ ਇਕੱਠ ਨੂੰ। ਮੈਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਬਾਕੀ ਜਿਹੜੇ ਮਤੇ ਪਾਸ ਕੀਤੇ ਗਏ ਉਹਨਾਂ ਨਾਲ ਅਸੀਂ ਸਹਿਮਤ ਹਾਂ। ਉਹਨਾਂ ਦੀ ਮਤਲਬ ਦਸ ਦਿਨ ਅਸੀਂ ਵੇਟ ਕਰਾਂਗੇ ਵੀ ਜੇ ਕੋਈ ਪ੍ਰੋਗਰਾਮ ਹੁੰਦਾ, ਨਹੀਂ ਤੇ ਫਿਰ ਅੱਗਾ ਅਗਲਾ ਪ੍ਰੋਗਰਾਮ ਉਲੀਕਿਆ ਜਾਊਗਾ। ਅਜੇ ਵੇਖੋ ਕੀ ਹੁੰਦਾ, ਜੇ ਭੁੱਖ ਹੜਤਾਲ ਦਾ ਤਾਂ ਕੋਈ ਨਹੀਂ ਨਿਸ਼ਚਾ ਕਿ ਜੇ ਕੋਈ ਅਕਾਲ ਤਖਤ ਦਾ ਹੁਕਮ ਆਉਂਦਾ ਤੇ ਫਿਰ ਉਹ ਅਸੀਂ ਸਿਰ ਮੱਥੇ ਹਨ ਮਨਜ਼ੂਰ ਕਰਾਂਗੇ।
ਸਰਕਾਰ ਦੇ ਕਿਸੇ ਨੁਮਾਇੰਦੇ ਨਾਲ ਗੱਲਬਾਤ ਹੋਈ ਹੈ, ਕਿਸੇ ਅਫਸਰ ਨਾਲ?
ਨਹੀਂ ਨਹੀਂ, ਸਰਕਾਰ ਦੇ ਕਿਸੇ ਨੁਮਾਇੰਦੇ ਨਾਲ ਸਾਡੀ ਕੋਈ ਗੱਲਬਾਤ ਨਹੀਂ ਹੋਈ।
ਸੋ ਡਿਬਰੂਗੜ੍ਹ ਕਿਤੇ ਗੱਲ ਹੋਈ ਕਿਸੇ ਨਾਲ ਹੁਣ ਤੱਕ?
ਨਹੀਂ ਨਹੀਂ, ਉਹਨਾਂ ਦੇ ਫੋਨ ਦਸ ਦਿਨ ਤੋਂ ਬੰਦ ਕਰਵਾਏ ਹੋਏ ਆ। ਉਹਨਾਂ ਦੀ ਹਾਲਾਤ ਦਾ ਵੀ ਸਾਨੂੰ ਕੁਛ ਪਤਾ ਨਹੀਂ ਲੱਗ ਰਿਹਾ। ਜਿੱਦਾਂ ਬੁੱਧਵਾਰ ਉਹਨਾਂ ਦੀ ਸਿੰਘਣੀ ਗਏ ਸੀ ਮੁਲਾਕਾਤ ਕਰਨ, ਉੱਦਣ ਉਹਨਾਂ ਨੂੰ ਖੂਨ ਦੀ ਉਲਟੀ ਆਈ ਸੀ। ਉਦੋਂ ਬਾਅਦ ਸਾਡਾ ਕੋਈ ਕਨੈਕਟ ਨਹੀਂ ਹੋ ਰਿਹਾ ਵੀ ਉਹਨਾਂ ਦੀ ਕੀ ਹਾਲਾਤ ਆ।
ਅਤੇ ਜਿਹਨਾਂ ਨੂੰ ਨਜ਼ਰਬੰਦ ਕਰ ਦਿੱਤਾ ਗਿਆ ਹੈ, ਨਜ਼ਰਬੰਦ ਕਰ ਦਿੱਤਾ ਗਿਆ, ਉਸ ਨੂੰ ਕਿਵੇਂ ਦੇਖਦੇ ਹੋ?
ਬਹੁਤ ਸਿੱਖ ਆਗੂਆਂ ਨੂੰ ਘਰ 'ਚ ਪ੍ਰਸ਼ਾਸਨ ਨੇ ਰੋਕਿਆ ਵਾ। ਇੰਨਾ ਰੋਕਣ ਦੇ ਬਾਵਜੂਦ ਵੀ ਉਹਨਾਂ ਨੂੰ ਪਤਾ ਲੱਗਾ ਵੀ ਇੰਨਾ ਸੰਗਤਾਂ 'ਚ ਪਿਆਰ ਵਾ ਤੇ ਇੰਨਾ ਇਕੱਠ ਹੋ ਰਿਹਾ। ਜਿੰਨੇ ਵੀ ਆਗੂ ਸੀ ਸਾਰਿਆਂ ਨੂੰ ਉਹਨਾਂ ਨੇ ਘਰੇ ਘਰ ਨਜ਼ਰਬੰਦ ਕੀਤਾ ਵਾ। ਬਹੁਤ ਸੰਗਤਾਂ ਨੂੰ।
ਸਰਕਾਰ ਦੇ ਵਤੀਰੇ ਨੂੰ ਕਿਵੇਂ ਦੇਖਦੇ ਹੋ ਜੀ?
ਸਰਕਾਰ ਦਾ ਵਤੀਰਾ ਦਿਸ ਨਹੀਂ ਰਿਹਾ ਵੀ ਕਿੱਦਾਂ ਦਾ ਵਾ ਸਿੱਖਾਂ ਪ੍ਰਤੀ ਕੀ ਵਤੀਰਾ, ਵੀ ਪੰਥਕ ਅਕਾਲ ਦੀ ਅਕਾਲ ਤਖਤ ਤੋਂ ਅਕਾਲ ਸੀ, ਪੰਥਕ ਦਾ ਅਕਾਲ ਤੋਂ ਵੀ ਇਹਨਾਂ ਨੇ ਰੋਕਿਆ ਗਿਆ ਸੰਗਤਾਂ ਨੂੰ। ਇੰਨਾ ਇਹਨਾਂ ਨੇ ਪਰੇਸ਼ਾਨ ਕੀਤਾ, ਨੌਜਵਾਨਾਂ ਦੀਆਂ ਪੱਗਾਂ ਤੱਕ ਲਾਹੀਆਂ ਗਈਆਂ, ਲੱਖੇ ਸਿਧਾਣੇ ਦੀ ਇਹਨਾਂ ਨੇ ਧੱਕਾ ਮੁੱਕੀ ਕਰਦਿਆਂ ਪੱਗ ਲਾਹ ਕੇ ਰੱਖ ਦਿੱਤੀ। ਕਿੱਡਾ ਕਿ ਸਰਕਾਰ ਦਾ ਵਤੀਰਾ ਵਾ।
ਆਮ ਸੰਗਤਾਂ ਨੂੰ ਵੀ ਰੋਕਿਆ ਜਾ ਰਿਹਾ।
ਸਰਕਾਰ ਤੇ ਆਪਣੇ ਪੂਰੇ ਹੱਦ ਤੇ ਉਤਰੀ ਆ, ਪਤਾ ਨਹੀਂ ਕੁਰਸੀ ਦਾ ਜਿਹੜਾ ਨਸ਼ਾ ਵਾ ਉਹ ਕਿੰਨਾ ਚਿਰ ਰਹਿਣਾ ਵਾ, ਪਰ ਇਹ ਜਿਹੜਾ ਇਹਨਾਂ ਨੂੰ ਖਮਿਆਜਾ ਭੁਗਤਣਾ ਪੈਣਾ, ਕਿਉਂਕਿ ਸਰਕਾਰ ਨੂੰ ਵੀ ਇੰਨੀ ਅੱਤ ਤੇ ਰੱਬ ਦਾ ਵੈਰ ਹੁੰਦਾ ਜਿੰਨੀ ਸਰਕਾਰ ਨੇ ਅੱਤ ਕੀਤੀ ਹੁਣ।
ਮੈਂ ਤਾਂ ਆਮ ਸੰਗਤਾਂ ਨੂੰ ਵੀ ਰੋਕਿਆ ਜਾ ਰਿਹਾ ਹੈ।
ਬਹੁਤ ਸੰਗਤਾਂ ਨੂੰ ਰੋਕਿਆ ਗਿਆ, ਸਾਰੇ ਲੀਡਰ, ਜਿੰਨੀਆਂ ਬੱਸਾਂ ਕਿਤੇ ਪੰਜ ਪੰਜ ਸੱਤ ਸੱਤ ਬੱਸਾਂ ਇਕੱਠੀਆਂ ਰੋਕੀਆਂ ਇਹਨਾਂ ਨੇ, ਬਹੁਤ ਸੰਗਤ ਰੋਕੀ। ਨਹੀਂ ਤੇ ਰੋ ਨਾ ਰੋਕਦੇ ਇੱਥੇ ਕਿਤੇ ਖਲੋਣ ਨੂੰ ਜਗ੍ਹਾ ਨਹੀਂ ਰਹਿਣੀ।
ਮੈਂ ਤਾਂ ਡਿਬਰੂਗੜ੍ਹ ਜ਼ਿਲ੍ਹੇ ਦੇ ਕਿਸੇ ਸੁਪਰਡੈਂਟ ਨਾਲ ਗੱਲਬਾਤ ਹੋਈ ਹੋਵੇ ਜਾਂ ਉੱਥੇ ਅਸਾਮ ਦੇ ਪ੍ਰਸ਼ਾਸਨ ਨਾਲ ਗੱਲ?
ਨਹੀਂ, ਸਾਡੀ ਕਿਸੇ ਨਾਲ ਕਿਸੇ ਨਾਲ ਵੀ ਗੱਲਬਾਤ ਨਹੀਂ ਹੋਈ।
ਸੋ ਹਾਲਤ ਖਰਾਬ ਹੈ, ਕੋਈ ਧਿਆਨ ਰੱਖਣ।
ਉਹ ਉਹਨਾਂ ਦੀ ਸਿੰਘਣੀ ਤੋਂ ਹੀ ਸਾਨੂੰ ਪਤਾ ਲੱਗਾ, ਉਦੋਂ ਬਾਅਦ ਸਾਡਾ ਕਨੈਕਟ ਨਹੀਂ। ਮੈਂ ਤੇ ਇਹਨਾਂ ਨੂੰ ਪਰਸੋਂ ਵੀ ਪਾਈ ਦਿੱਤੀ ਸੀ ਬਾਈਟ ਵੀ ਤੁਰੰਤ ਉਹਨਾਂ ਦਾ ਫੋਨ ਚਾਲੂ ਕੀਤਾ ਜਾਵੇ, ਸਾਨੂੰ ਪਤਾ ਲੱਗੇ ਵੀ ਉਹਨਾਂ ਦੀ ਹਾਲਤ ਕਿੱਦਾਂ ਦੀ। ਪਤਾ ਨਹੀਂ ਹੁਣ ਸਰਕਾਰ ਦੀ ਕੀ ਸਾਜ਼ਿਸ਼ ਆ, ਕਾਹਦਾ ਕਰਕੇ ਉਹਨਾਂ ਨੇ ਫੋਨ ਬੰਦ ਕਰਾਏ ਇਹਨਾਂ ਦੇ।
ਸਰਕਾਰਾਂ ਚੋਣਾਂ 'ਚ ਬਿਜ਼ੀ ਹੈ ਤਾਂ ਕਰਕੇ
ਇੱਥੇ ਮਤਲਬ ਡੀਸੀ ਦੀ ਪਰਮਿਸ਼ਨ ਨਾਲ ਹੀ ਫੋਨ ਚਾਲੂ ਹੋਇਆ ਤੇ ਇਹਦੀ ਨਾ ਬੰਦ। ਉਹ ਸ਼ਾਮ ਵਾਲੇ ਕਹਿੰਦੇ ਕਿ ਡੀਸੀ ਨੇ ਬੰਦ ਕਰਵਾਏ ਆ ਫੋਨ।
ਅੱਜ
ਹੁਣ ਡੀਸੀ ਨੂੰ ਪਤਾ ਨਹੀਂ ਕੀ ਡੀਸੀ ਦੀ ਚਾਲ ਆ ਵੀ ਕਿਉਂ ਉਹਨੇ ਫੋਨ ਬੰਦ ਕਰਾਏ।
ਮਾਤਾ ਮਾਤਾ ਇਹ ਵੀ ਪਾਇਆ ਗਿਆ ਕਿ ਲੋਕ ਸਭਾ ਚੋਣਾਂ ਦੇ ਵਿੱਚ ਵਿਰੋਧ ਕੀਤਾ ਜਾਵੇ ਜੋ ਵੀ ਲੈਣ ਵਾਸਤੇ।
ਹਾਂ, ਮੈਂ ਤਾਂ ਕਹਿੰਦੀ ਆ ਵੀ ਪਿੰਡਾਂ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਆਉਂਦੀ ਹੈ ਤੇ ਉਹਨਾਂ ਪਿੰਡਾਂ ਵਾਲੇ ਸਖਤ ਇਹਨਾਂ ਦਾ ਵਿਰੋਧ ਕਰਨ ਵੀ ਕਿੰਨਾ ਇਹਨਾਂ ਨੌਜਵਾਨਾਂ ਤੇ ਤਸ਼ੱਦਦ ਕਰਨ ਡਏ ਆ, ਝੂਠੇ ਐਨਕਾਊਂਟਰ ਕਰ ਕਰਕੇ ਮਾਰਨ ਡਏ ਆ, ਝੂਠੇ ਐਨ ਐਸ ਏ ਲਾ ਲਾ ਕੇ ਡਿਬਰੂਗੜ੍ਹ ਤੱਕ ਭੇਜਣ ਡਏ ਆ, ਤੇ ਇਹਨਾਂ ਦਾ ਸਖਤ ਵਿਰੋਧ ਕੀਤਾ ਜਾਵੇ, ਮੈਂ ਤਾਂ ਕਹਿੰਦੀ।
ਮਾਤਾ ਜੀ, ਸੰਗਤ ਦੇ ਵੱਲੋਂ ਇਹ ਵੀ ਆਵਾਜ਼ ਆਈ ਸੀ ਕਿ ਅ, ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਚੋਣ ਲੜਾ ਕੇ ਉੱਥੋਂ ਐਮਪੀ ਬਣਾ ਕੇ ਬਾਹਰ ਕੱਢਿਆ ਜਾਵੇ। ਇਹ ਇਹਦੇ ਇਹਦੇ ਬਾਰੇ ਪਰਿਵਾਰ ਕੀ ਸੋਚਦਾ?
ਇਹਦੇ ਬਾਰੇ ਤੇ ਅਜੇ ਇਹਦੇ ਬਾਰੇ ਅਸੀਂ ਕੋਈ ਫੈਸਲਾ ਨਹੀਂ ਦੇ ਸਕਦੇ। ਭਾਈ ਰਾਜ ਸਾਹਿਬ ਦੀ ਆਪਣੀ ਮਤਲਬ ਹੈਗੀ ਹੈ ਵਿਚਾਰ, ਉਹ ਕਹਿੰਦੇ ਕਿ ਮੈਂ ਰਾਜਨੀਤੀ 'ਚ ਨਹੀਂ ਆਉਣਾ ਚਾਹੁੰਦਾ। ਇਹ ਤੇ ਉਹੀ ਕੋਈ ਫੈਸਲਾ ਕਰ ਸਕਦੇ, ਇਹਦੇ ਬਾਰੇ ਅਸੀਂ ਕੁਛ ਨਹੀਂ ਕਹਿ ਸਕਦੇ।